ਹਾਏ, ਮੈਂ ਤਾਂ ਇੰਨਾ ਖਲਾਰਾ ਪਾ ਪਾ ਕੇ ਸਾਹ ਚੜ੍ਹ ਗਿਆ। ਪਹਿਲਾਂ ਘੁੱਟ ਪਾਣੀ ਦਾ ਪੀ ਲਵਾਂ। ਸਹੀ ਆ। ਹੁਣ ਮੈਂ ਤੁਹਾਨੂੰ ਦੱਸਣ ਲੱਗੀ ਆ, ਉੱਚੀ ਬੋਲਾਂ, ਇਹਨਾਂ ਨੂੰ ਸੁਣਦਾ ਨਹੀਂ, ਸੁਣਦਾ ਨਹੀਂ ਤੁਹਾਨੂੰ। ਮੈਂ ਕਹਿੰਦੀ ਆ, ਆਹ ਦੇਖੋ, ਮੈਂ ਲੀਰਾਂ ਕੱਢੀਆਂ, ਇੰਨੀਆਂ ਖਲਾਰਾ ਪਾਇਆ, ਤੁਹਾਨੂੰ ਪਤਾ ਕਾਹਤੋਂ ਨਹੀਂ ਲੱਗਦਾ? ਇਹ ਦੇਖੋ ਨਾ, ਆਪਾਂ ਬਣਾਉਣੀਆਂ ਹੈਗੀਆਂ ਆ, ਕੋਈ ਚੀਜ਼ ਬਣਾਉਣੀ ਬਹੁਤ ਵਧੀਆ, ਠੀਕ ਆ। ਹੁਣ ਮੈਂ ਦੱਸਦੀ ਤੁਹਾਨੂੰ, ਤੁਹਾਨੂੰ ਪਛਾਣ ਤਾਂ ਆ ਹੀ ਗਈ ਹੋਣੀ ਆ। ਆਹ ਜਿਹੜਾ ਹੈ ਨਾ, ਇਹ ਹੈਗਾ ਵਿਸ਼ਾਲ ਮਾਰਟ ਦਾ ਝੋਲਾ, ਇਹਨੂੰ ਆਪਾਂ ਕੱਟਤਾ, ਇਹ ਬਣਾ ਲਈ।
ਜੋ ਕਿ ਉੱਥੇ ਸਾਨੂੰ 30 ਰੁਪਏ ਦਾ ਮਿਲਦਾ ਸ਼ਾਇਦ।
ਹਾਂ, ਉੱਥੇ ਸਾਨੂੰ 30 ਰੁਪਏ ਦਾ ਮਿਲਦਾ ਹੈ। ਇਹ ਸਾਡੀ ਵਹੁਟੀ ਦੇ ਸੂਟ ਚੋਂ ਬਚਿਆ ਸੀ, ਇੱਕ ਆਪਾਂ ਬਣਾ ਲਿਆ ਇਹ, ਠੀਕ ਹੈ। ਇੱਕ ਸਾਡਾ ਸਿਰਹਾਣਾ ਫਟ ਗਿਆ ਸੀ, ਅਸੀਂ ਇੱਕ ਬਣਾ ਲਿਆ ਇਹ। ਸਾਨੂੰ ਤਿੰਨਾਂ ਦੀ ਲੋੜ ਆ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਕੀ ਕਰਨਾ? ਆਹ ਜਿਹੜਾ ਖਲਾਰਾ ਪਾਇਆ ਨਾ, ਇਹ ਸਾਰਾ ਇਹਨਾਂ ਦੇ ਵਿੱਚ ਹੀ ਤਾਂ ਸਮੇਟਣਾ ਆ। ਦੇਖੋ, ਨਾਲੇ ਤਾਂ ਆਪਣੀਆਂ ਲੀਰਾਂ ਜਿਹੜੀਆਂ ਇਹ ਕੰਮ ਆ ਜਾਣਗੀਆਂ ਤੇ ਨਾਲੇ ਕੰਮ ਦੀ ਚੀਜ਼ ਬਣੂਗੀ। ਤੁਹਾਨੂੰ ਮੈਂ ਦਿਖਾਉਣੀ ਆ, ਠੀਕ ਹੈ। ਚਲੋ, ਪਹਿਲਾਂ ਆਪਾਂ ਇਹ ਵਿਸ਼ਾਲ ਮਾਰਟ ਦਾ ਜਿਹੜਾ ਨਾ, ਇਹਨੂੰ ਹੀ ਕਰ ਦਿੰਦੇ, ਠੀਕ ਹੈ। ਆਹ ਚੁੰਨੀ, ਆਹ ਚੁੰਨੀ ਜਿਹੜੀ ਆ, ਇਹ ਦੇਖ ਲਓ ਨਵੀਂ ਆ, ਇਹਨੂੰ ਇੱਕ ਧੋ ਨਹੀਂ ਪਾਇਆ ਤੇ ਵਹੁਟੀ ਸਾਡੀ ਕਹਿੰਦੀ ਅਸੀਂ ਨਹੀਂ ਲੈਣੀ ਹੈਗੀ। ਆਪਾਂ ਹੁਣ ਇਹਨੂੰ ਵੀ ਇਹਦੇ ਵਿੱਚ ਪਾ ਲੈਣਾ। ਲੈ, ਭਾਈ ਨੇ ਦੇਖ ਲਓ ਰੌਲਾ ਪਾਇਆ ਉਧਰ ਤੇ ਜਾ ਫਰਨੈਲ। ਚਲੋ, ਉਹਨੇ ਵੀ ਤਾਂ ਆਪਦਾ ਕੰਮ ਕਰਨਾ ਹੀ ਆ, ਰੋਜੀ ਰੋਟੀ ਦਾ ਸਵਾਲ ਆ। ਮੰਜੀ ਸਾਡੀ ਟੁੱਟੀ ਹੋਈ ਆ, ਇਹਦੇ ਵੱਲ ਨਾ ਦੇਖਿਓ। ਲਓ ਜੀ, ਆਪਾਂ ਇਹਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ, ਇਹ ਜੇ ਕਹੀਏ ਵੀ ਇਹ ਕੋਈ ਗੰਦ ਕੂੜਾ ਨਹੀਂ ਹੈਗਾ, ਨਵੇਂ ਸੂਟਾਂ ਦੀਆਂ ਨਵੀਆਂ ਕਾਟਾਂ ਆ, ਕਿਉਂਕਿ ਤੁਹਾਨੂੰ ਪਤਾ ਵੀ ਮੈਂ ਸੂਟ ਸਟਿਚ ਕਰਦੀ ਆ। ਤੇ ਇਹ ਕੋਈ ਜੇ ਕਹੀਏ ਵੀ ਆਪਾਂ ਖਲਾਰਾ ਨਹੀਂ, ਖਲਾਰਾ ਲੱਗਦਾ ਹੁਣ ਜਿਹੜਾ ਇਹ ਪਿਆ ਹੋਇਆ ਖਲਾਰਾ ਆ, ਜਦੋਂ ਹੁਣ ਇਹਦੇ ਵਿੱਚ ਆ ਜਾਣਾ ਤੇ ਇਹਨੇ ਕੰਮ ਦੀ ਚੀਜ਼ ਜਿਹੜੀ ਆ ਬਣ ਜਾਣੀ ਆ। ਤੇ ਤੁਹਾਨੂੰ ਮੈਂ ਦਿਖਾਉਣੀ ਆ, ਠੀਕ ਹੈ।
ਇਸ ਖਲਾਰੇ ਦਾ ਤੁਸੀਂ ਰਿਜ਼ਲਟ ਦੇਖਿਓ।
ਹਾਂ, ਇਹ ਦੇਖਿਓ ਤੁਸੀਂ ਹੁਣ ਇਹਦਾ ਬਣਦਾ ਕੀ ਹੈ। ਇਹਨਾਂ ਨੂੰ ਆਪਾਂ ਬਿਲਕੁਲ ਇਦਾਂ ਐਨ ਸਹੀ ਤਰੀਕੇ ਦੇ ਨਾਲ, ਇਹ ਨਹੀਂ ਵੀ ਗੁੱਛਾ ਮੁੱਛਾ ਕਰ ਕਰਕੇ ਪਾਉਣੀਆਂ ਆ, ਇਦਾਂ ਨਹੀਂ ਪਾਉਣੀਆਂ ਹੈਗੀਆਂ, ਇਹਨਾਂ ਨੂੰ ਸਹੀ ਕਰ ਕਰਕੇ ਪਾਉਣੀਆਂ ਆ। ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ ਪਹਿਲਾਂ ਇੱਕ, ਠੀਕ ਹੈ।
ਜਦੋਂ ਸਾਰਾ ਕੰਪਲੀਟ ਹੋ ਜਾਏਗਾ ਨਾ, ਫਿਰ ਦੱਸਾਂਗੇ ਕਿ ਇਹਨਾਂ ਦਾ ਅਸਲ 'ਚ ਰੇਟ ਕੀ ਸੀ।
ਹਾਂ, ਆਹ ਦੇਖੋ ਹੁਣ ਆਹ ਨਿਕਲਿਆ ਆ, ਆਪਾਂ ਇਹਦੀ ਵੀ ਵਰਤੋਂ ਕਰਨੀ ਹੈ ਨਾ, ਫਿਰ ਥੋੜਾ ਸਹੀ ਰਹੂਗਾ, ਠੀਕ ਹੈ।
ਆਪਣਾ ਵੈਸੇ ਕੋਈ ਪਲਾਨ ਨਹੀਂ ਸੀ ਮੰਮੀ, ਹੈ ਨਾ, ਬਣਾਉਣ ਦਾ।
ਹਾਂ, ਅਸੀਂ ਗਏ ਉੱਥੇ ਵਿਸ਼ਾਲ ਮਾਰਟ।
ਮਾਰਕੀਟ।
ਤੇ ਆਪਾਂ ਨੂੰ ਉੱਥੇ ਲੱਗੀਆਂ ਗੱਦੀਆਂ ਬਹੁਤ ਸੋਹਣੀਆਂ। ਮੈਂ ਕਿਹਾ ਵੀ ਅਸੀਂ ਕਿਉਂ ਪੈਸੇ ਖਰਚਣੇ ਆ ਜਦ ਸਾਡੇ 'ਚ ਟੈਲੈਂਟ ਹੈਗਾ, ਹਨਾ? ਤੇ ਆਪਾਂ ਕੀ ਕੀਤਾ, ਆਹ ਹੀ ਸਾਰਾ ਕੁਛ ਜਿਹੜਾ ਵੇਸਟ ਆ ਨਾ ਸਮਾਨ, ਆਪਾਂ ਉਹਦਾ ਹੀ ਇਹ ਸਾਰਾ ਕੁਛ ਬਣਾ ਲੈਣਾ। ਤਾਂ ਮੈਂ ਤੁਹਾਨੂੰ ਨਾ ਹੁਣ ਪੂਰੀ ਤਿਆਰ ਕਰਕੇ ਦਿਖਾਉਂਦੀ ਨਾ, ਤੁਸੀਂ ਵੀ ਚੀਜ਼ਾਂ ਜਿਹੜੀਆਂ ਕੰਮ 'ਚ ਲੈ ਆਇਆ ਕਰੋ।
ਮੰਮੀ, ਕਿੰਨਾ ਕੁ ਟਾਈਮ ਲੱਗਿਆ?
ਨਾ, ਤੁਹਾਡੇ ਸਾਹਮਣੇ ਕੀ ਹੈ, 5 ਮਿੰਟ ਮੈਨੂੰ ਸੀਣ ਨੂੰ ਲੱਗੇ ਹੋਣੇ ਗੱਦੀਆਂ ਜਿਹੀਆਂ ਨੂੰ। ਤਿੰਨ ਪਾਸੇ ਤਾਂ ਆਪਾਂ ਸੀਣਾਂ ਲਾਈਆਂ, ਕਈਆਂ ਦੇ ਤਾਂ ਦੋ ਪਾਸੇ ਹੀ ਲਾਈਆਂ। ਤੇ ਬਸ ਭਰ ਕੇ ਤੇ ਆਪਾਂ ਸੀਂਤੀਆਂ, ਉਹ ਦੋ ਸੀਂ ਲਈਆਂ, ਦੇਖ ਲਓ, ਤੁਹਾਨੂੰ ਦਿਖਾ ਦਿੰਨੀ ਮੈਂ। ਤੇ ਆਹ ਹੁਣ ਆਪਾਂ ਜਿਹੜੀ ਆ ਤੀਸਰੀ ਸੀਂਦੇ ਆ ਤੇ ਇਹਨੂੰ ਹਲੇ ਐਨ ਇਹਦਾ ਮੇਕਅਪ ਕਰਨਾ ਚੰਗੀ ਤਰ੍ਹਾਂ, ਤੁਸੀਂ ਦੇਖੀ ਜਾਇਓ।
ਫਾਈਨਲ ਰਿਜ਼ਲਟ ਦਿਖਾਵਾਂਗੇ ਤੁਹਾਨੂੰ।
ਦੇਖਿਓ, ਮੈਂ ਕਿਹਾ ਤੁਸੀਂ ਤਾਂ ਹੈਰਾਨ ਹੋ ਜਾਓਗੇ ਵੀ ਇੰਨਾ ਇਹਨਾਂ ਨੇ ਲੀਰਾਂ ਦਾ ਕੀ ਬਣਾ ਕੇ ਰੱਖ ਦਿੱਤਾ। ਦਿਮਾਗ ਤਾਂ ਚੱਲਦਾ ਰਹਿੰਦਾ, ਕੀ ਕਰੀਏ, ਸੁਰਤ ਹੀ ਨਹੀਂ ਰਹਿੰਦੀ।
ਕੈਮਰਾਮੈਨ ਵੈਸੇ ਕੁੜੀ ਆ, ਬੰਦੇ ਵਾਲੀ ਆਵਾਜ਼ ਹੋਈ ਪਈ, ਪਰ ਇਹ ਨਾ ਸੋਚੋ ਕੋਈ ਬੰਦਾ ਬੋਲੀ ਜਾਂਦਾ ਵਿੱਚ।
ਇੱਕ ਸਾਡੀ ਮੰਜੀ ਟੁੱਟੀ ਪਈ ਹੈ, ਇਹ ਬਣਾਉਣੀ ਹਲੇ, ਕੀ ਕਰੀਏ, ਕੋਈ ਭਾਈ ਨਹੀਂ ਆਉਂਦਾ ਇੱਧਰ ਨੂੰ ਬਣਾਉਣ ਵਾਲਾ। ਹੁਣ ਉੱਥੇ ਛੱਡ ਕੇ ਆਉਣੀ ਪੈਣੀ ਹੈ ਜਿੱਥੇ ਬਣਾਉਂਦੇ ਆ। ਨਾ ਆਪਾਂ ਕੁੱਟਣਾ ਆ ਚੰਗੀ ਤਰ੍ਹਾਂ। ਇਹ ਮੈਨੂੰ ਇਦਾਂ ਹੀ ਟਾਂਕੇ ਲਾਉਣੇ ਪਏ ਉੱਪਰ ਦੀ, ਕੱਪੜਾ ਬਹੁਤ ਸਖਤ ਆ।
ਪਿਆ ਪਤਾ ਲੱਗਣਾ ਚਾਹੀਦਾ ਕਿ ਛੁੱਟੀ ਕਿਉਂ ਕੀਤੀ ਸੀ। ਇਹ ਨਹੀਂ ਕਿ ਮੈਂ ਇੱਥੇ ਘਰੇ ਐਸ਼ ਕਰਨ ਨੂੰ ਛੁੱਟੀ ਕੀਤੀ।
ਹਾਂ, ਆ ਲੈ, ਵਿੱਚ ਸੁੜ ਸੁੜ ਕਰਕੇ ਦਿਖਾਉਂਦੀ ਆ ਵੀ ਮੈਨੂੰ ਆਹ ਹੋਇਆ ਆ।
ਤੇ ਹੋਰ।
ਲਓ ਜੀ, ਇਦਾਂ ਸੀਂ ਕੇ ਨਾ ਆਪਾਂ ਇਹਨਾਂ ਨੂੰ ਇਦਾਂ ਕੁੱਟਣਾ, ਇਦਾਂ।
ਵਾਓ।
ਆਹ ਦੇਖੋ, ਲਓ ਬਣ ਗਈਆਂ ਨਾ, ਆਹ ਦੇਖੋ, ਇੱਕੋ ਜਿਹੀਆਂ ਬਣ ਗਈਆਂ ਤਿੰਨੇ। ਲਿਆ ਬਈ, ਹੁਣ ਇਹਨਾਂ ਦਾ ਮੇਕਅਪ ਕਰੀਏ ਆਪਾਂ।
ਹੁਣ ਇਹਨਾਂ ਨੂੰ ਡਰੈਸਿਸ ਇਹਨਾਂ ਦੀਆਂ ਪਵਾਵਾਂਗੇ।
ਹੁਣ ਤੁਸੀਂ ਮੇਕਅਪ ਹਾਂ, ਲਿਆ। ਸੋਹਣੇ ਸੋਹਣੇ ਕੱਪੜੇ ਪਾਉਣੇ ਇਹਨਾਂ ਦੇ ਆਪਾਂ। ਅਸੀਂ ਕਿਹਾ ਵੀ ਜਦ ਆਪ ਅਸੀਂ ਕੰਮ ਇੰਨਾ ਕੁ ਕਰ ਹੀ ਲੈਣਾ ਆ ਤੇ ਜ਼ਰੂਰੀ ਪੈਸੇ ਖਰਚਣੇ ਆ।
ਵਾਓ।
ਲਓ ਜੀ, ਬਣ ਗਈ ਨਾ? ਲਓ।
ਕੋਈ ਨਹੀਂ ਕਹਿ ਸਕਦਾ ਵੀ ਇਹ ਘਰੇ ਬਣਾਈ।
ਉੱਥੇ ਅਸੀਂ ਦੇਖਿਆ, ਉੱਥੇ ਵੀ ਇਦਾਂ ਹੀ ਆ, ਉਹ ਹੁੰਦੇ ਨੇ ਰੁਮਾਲਿਆਂ ਜਿਹਿਆਂ ਵਾਲੇ ਕੱਪੜੇ, ਉਹਨਾਂ ਦੀਆਂ ਉਹਨਾਂ ਨੇ ਬਣਾਈਆਂ ਹੋਈਆਂ ਅਸੀਂ ਦੇਖੀਆਂ। ਕਿਸੇ ਦੇ ਉਧਰੋਂ ਨਿਕਲਿਆ ਪਿਆ ਰੂੰ ਜਾਂ ਕਿਸੇ ਦੇ ਵਿੱਚ ਰਵਾਲ ਪਾਇਆ, ਉਹਨਾਂ ਨੇ ਵੀ ਇਹੀ ਕੁਛ ਆ ਵਿੱਚ। ਇਹ ਨਾ ਸਮਝੋ ਵੀ ਉਹਦੇ ਵਿੱਚ ਬਹੁਤ ਵਧੀਆ ਰੂੰ ਪਾ ਪਾ ਕੇ ਦਿੰਦੇ। ਮੈਂ ਸਾਰਾ ਦੇਖਿਆ, ਉਹਨਾਂ 'ਚ ਵੀ ਇਹੀ ਕੁਛ ਪਾਇਆ, ਜਿੱਦਾਂ ਲੀਰਾਂ ਨੂੰ ਪਿੰਜ ਕੇ ਪਾ ਲੈਂਦੇ ਨਾ ਰਵਾਲ ਜਿਹੇ, ਉਹੀ ਪਾਈ ਸੀ, ਮੈਂ ਦੇਖੀ ਸੀਗੀ।
ਇੰਨੇ ਕੁ ਸੌਫਟ ਸੀ ਜਿੰਨੇ ਆਪਣੇ ਆ ਨਾ, ਕੋਈ ਇੰਨਾ ਖਾਸ ਫਰਕ ਨਹੀਂ ਸੀ, ਇਦਾਂ ਹੀ ਸੀ ਉਹ ਵੀ ਹਾਰਡ ਹਾਰਡ।
ਥੋੜਾ ਆਪਣੇ ਕੋਲ ਇਸ ਟਾਈਮ ਮਾਈਕ ਨਹੀਂ ਹੈਗਾ ਤੇ ਮੰਮਾ ਦਾ ਆਵਾਜ਼ ਤੁਹਾਨੂੰ ਘੱਟ
ਆਵਾਜ਼ ਜਿਹੜੀ ਮੇਰੀ ਘੱਟ ਆਉਂਦੀ, ਮੈਨੂੰ ਕਹਿੰਦੀ ਉੱਚੀ ਬੋਲ, ਉੱਚੀ ਬੋਲ। ਭਲਾ ਮੈਂ ਹੋਰ ਕਿੰਨਾ ਕੁ ਉੱਚੀ ਬੋਲਾਂ? ਆਹ ਫੜਾ ਮੈਨੂੰ। ਹੁਣ ਪੈਸਾ ਪੂਸਾ ਤਾਂ ਕਿਸੇ ਪਾਸੇ ਆ ਜਾਵੇ, YouTube ਵਾਲੇ ਸਾਡੇ ਦੇਖਣ ਤੇ ਸਹੀ, ਤਾਂ ਹੀ ਸਾਨੂੰ ਪੈਸੇ ਆਉਣਗੇ, ਫਿਰ ਅਸੀਂ ਲਿਆਵਾਂਗੇ ਮਾਈਕ ਵੀ, ਠੀਕ ਹੈ। ਆਹੋ, ਤੁਸੀਂ ਹੁਣ ਸਾਡੀਆਂ ਗੱਦੀਆਂ ਦੇਖੋ, ਮੇਰੀ ਆਵਾਜ਼ ਆਉਂਦੀ ਚਾਹੇ ਨਹੀਂ ਆਉਂਦੀ, ਕੰਮ ਕਰਦੀ ਤਾਂ ਪਤਾ ਲੱਗਦਾ ਹੀ ਹੈ ਨਾ ਵੀ ਮੈਂ ਕੀ ਕਰਦੀ ਹਾਂ। ਆਹ ਲਓ ਜੀ, ਆਪਣੀਆਂ ਬਣ ਗਈਆਂ ਗੱਦੀਆਂ, ਦੇਖੋ ਤੁਸੀਂ ਕਿੰਨੀਆਂ ਵਧੀਆ। ਆਹ ਲਓ।
Wow, very nice.
ਲਓ ਦੇਖੋ, ਆਪਾਂ ਕਰ ਲਈਆਂ ਤਿਆਰ।
ਇਹ ਆਪਾਂ ਰੱਖਣੀਆਂ ਕਿੱਥੇ ਆ, ਆਪਾਂ ਉਹ ਵੀ ਤੁਹਾਨੂੰ ਦੱਸਦੇ ਆ।
ਹਾਂ, ਚਲੋ ਚੱਲਦੇ ਹਾਂ।
ਚਲੋ ਜੀ।
ਗਿਆ ਸਾਂਭਣੀ।
ਆ ਪਈ ਸਭ।
ਲਓ ਜੀ, ਇਹ ਆਪਾਂ ਇੱਥੇ ਰੱਖਣੀਆਂ ਆ ਗੱਦੀਆਂ।
ਇਹ ਤੁਹਾਨੂੰ ਪਹਿਲਾਂ ਵੀ ਇੱਕ ਸ਼ਾਰਟਸ ਦੇ ਵਿੱਚ ਮੰਮਾ ਨੇ ਦੱਸਿਆ ਸੀ ਨਾ ਕਿ ਮੰਮਾ ਦੇ ਦਹੇਜ ਦਾ ਸੋਫਾ ਸੀ। ਤੇ ਇਹਨੂੰ ਹਸਬੰਡ ਨੇ ਕਟਵਾ ਕੇ ਕੁਛ ਇਦਾਂ ਸੋਫਾ ਟਾਈਪ, ਕੀ ਕਹਿੰਦੇ ਇਹਨੂੰ, ਬੈੱਡ ਟਾਈਪ ਜਿਹਾ ਬਣਾ ਲਿਆ, ਦੀਵਾਨ ਟਾਈਪ।
ਚਾਹੇ ਇਹਨੂੰ ਆਪਾਂ ਇਦਾਂ ਰੱਖ ਲਈਏ, ਚਾਹੇ ਇਹਨਾਂ ਨੂੰ ਇਸ ਤਰ੍ਹਾਂ ਰੱਖ ਲਈਏ, ਇਹ ਤੁਹਾਡੀ ਮਰਜ਼ੀ, ਜਿੱਦਾਂ ਮਰਜ਼ੀ ਰੱਖੋ। ਤੇ ਇਹ ਦੇਖੋ ਆਪਾਂ ਕਿੰਨਾ ਵਧੀਆ ਇਸਤੇਮਾਲ ਕੀਤਾ ਸਾਡੀਆਂ ਬਚੀਆਂ ਹੋਈਆਂ ਲੀਰਾਂ ਦਾ। ਕੁਝ ਵੀ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਸੀਂ ਇਹਨਾਂ ਨੂੰ ਚੱਕ ਕੇ ਸਿੱਟ ਦਵੋ, ਹਨਾ। ਹਰ ਇੱਕ ਚੀਜ਼ ਨੂੰ ਦੇਖਿਆ ਕਰੋ ਵੀ ਆਪਾਂ ਉਹਨਾਂ ਨੂੰ ਕਿੱਦਾਂ ਵਰਤਣਾ ਹੈ। ਇਹ ਦੇਖੋ ਤੁਸੀਂ, ਇੱਧਰੋਂ ਦਿਖਾ ਦੇ ਕਿੰਨਾ ਵਧੀਆ ਲੱਗਦੀਆਂ ਪਈਆਂ।
ਆਹ ਦੇਖੋ, ਇਧਰ ਰੂਮ ਦੇ ਨਾਲ ਅੱਗੇ ਫਰੰਟ ਤੇ ਆ ਨਾ, ਬੈੱਡ ਦੇ
ਲੱਗ ਗਿਆ ਨਾ ਵਧੀਆ। ਪਹਿਲਾਂ ਮੈਂ ਕੱਲ੍ਹ ਇੱਕ ਆਹ ਬਣਾਈ ਸੀ, ਹਜੇ ਇਹਦਾ ਕਵਰ ਮੈਂ ਆਪ ਬਣਾਉਂਗੀ ਤੇ ਇੱਥੇ ਕਵਰ ਆਪ ਚੜਾਉਂਗੀ। ਇਹ ਮੇਰੇ ਦੋਹਤੇ ਆਉਣਗੇ ਆ, ਸਰਾਣੀਆਂ ਸਰੂਣੀਆਂ ਉਹ ਲੈਣਗੇ, ਇਹ ਉਹਨੂੰ ਦਊਂਗੀ ਛੋਟੇ ਜੀ। ਠੀਕ ਆ। ਤੇ ਜੇ ਤਾਂ ਤੁਸੀਂ ਨਾ ਮੇਰੀ video ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਹੀਂ ਕੀਤਾ ਤਾਂ। ਤੁਸੀਂ ਹੈ ਨਾ ਮੇਰੀ video ਨਹੀਂ ਦੇਖਦੇ ਹੈਗੇ ਤੇ ਮੈਂ ਇੰਨੀ ਮਿਹਨਤ ਕਰਦੀ ਆ, ਦੇਖ ਲਓ, ਇੱਕ ਤਾਂ ਆਵਾਜ਼ ਵੀ ਨਹੀਂ ਨਿਕਲਦੀ, ਕੀ ਕਰਾਂ, ਉਮਰ ਦੇ ਹਿਸਾਬ ਨਾਲ ਸ਼ਾਇਦ ਆਵਾਜ਼ ਵੀ ਘੱਟ ਜਾਂਦੀ, ਪਰ ਜੇ ਤੁਸੀਂ ਗੁੱਸੇ 'ਚ ਆਵਾਜ਼ ਦੇਖੋਗੇ ਨਾ, ਫੇਰ ਦੇਖਿਓ ਕਿੱਦਾਂ ਗੱਜਦੀ। ਹੋਰ video ਫਿਰ ਬਣਾਵਾਂਗੇ, ਠੀਕ ਹੈ ਜੀ। ਓਨਾ ਚਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।